ਜਿਹੜੇ ਲੋਕ ਮਾਂ ਪਿਓ ਦੀ ਸੇਵਾ ਕਰਦੇ ਨੇ, ਪਤਾ ਕਰਿਓ ਆਂਢ ਗੁਆਂਢ ਕਿ ਜਿੰਨੇ ਸੇਵਾ ਕੀਤੀ ਉਹਨੂੰ ਫਲ ਮਿਲਿਆ ਕਿ ਨਹੀਂ ਮਿਲਿਆ। ਹੁਣ ਸਾਡੀ ਕਈਆਂ ਦੀ ਆਦਤ ਵੀ ਹੈ ਕਿ ਅਸੀਂ ਬਹੁਤ ਨੇੜੇ ਸੋਚਦੇ ਹਾਂ, ਐਵੇਂ ਨਗਦੀ ਜਿਹਾ ਸੌਦਾ ਰੱਖਦੇ ਅਸੀਂ। ਨਹੀਂ, ਸਮਾਂ ਆਉਂਦਾ ਹੈ ਸੇਵਾ ਕਰਨ ਵਾਲੇ ਦੇ ਪੁੱਤ ਪੋਤਰੇ ਫਿਰ ਸੁੱਖ ਮਾਣਦੇ ਨੇ। ਮੈਂ ਆਪ ਜੀ ਨੂੰ ਬਹੁਤ ਵਾਰੀ ਦੱਸਿਆ ਕਿ ਨਿਊ ਫਰੈਂਡਸ ਕਲੋਨੀ ਦਾ ਪਰਿਵਾਰ ਹੈ, ਜਦੋਂ ਮੈਂ ਉਹਨਾਂ ਦੇ ਘਰ ਜਾਂਦਾ ਤਾਂ ਇੱਕੋ ਹੀ ਗੱਲ ਕਹੀ ਜਾਂਦੇ ਨੇ, ਗਿਆਨੀ ਜੀ ਸਾਡੇ ਕੋਲ ਜੋ ਕੁਝ ਵੀ ਹੈ ਸਾਡੇ ਦਾਦਾ ਜੀ ਕਰਕੇ। ਪਿਓ ਦਾ ਨਾਂ ਨਹੀਂ ਲੈਂਦੇ, ਜੰਮੇ ਪਿਓ ਨੇ ਹੈ। ਸਾਡੇ ਕੋਲ ਜੋ ਕੁਝ ਵੀ ਹੈ ਦਾਦਾ ਜੀ ਕਰਕੇ ਹੈ। ਹੁਣ ਉਹਨਾਂ ਦੇ ਪੋਤਰੇ ਨੂੰ ਮੈਂ ਕੋਠੀ 'ਚ, ਉਹ ਜਿਵੇਂ ਬੱਚੇ ਕ੍ਰਿਕਟ ਕ੍ਰਿਕਟ ਖੇਡਦੇ ਨੇ, ਮੈਂ ਵੇਖਿਆ ਅੰਦਰ ਵੜਦੇ ਆ, ਸੱਤਰ ਪਝੱਤਰ ਅੱਸੀ ਸਾਲ ਦੇ ਬੰਦੇ ਸੀ ਜਿਨ੍ਹਾਂ ਨੂੰ ਮੈਂ ਮਿਲਿਆ। ਉਹ ਕਹਿੰਦੇ ਜੀ ਜੋ ਕੁਝ ਹੈ ਦਾਦੇ ਕਰਕੇ। ਅਖੀਰ ਮੈਨੂੰ ਪੁੱਛਣਾ ਪਿਆ ਵੀ ਦਾਦਾ ਜੀ ਹੈਗੇ ਨੇ? ਵੀ ਜੇ ਹੋਏ ਤੇ ਫਿਰ ਇੱਕ ਸੌ ਦਸ ਸਾਲ ਦੇ ਹੋਣਗੇ। ਕਹਿੰਦੇ ਨਹੀਂ। ਮੈਂ ਕਿਹਾ ਪਿਤਾ ਜੀ? ਕਹਿੰਦੇ ਉਹ ਵੀ ਨਹੀਂ। ਫਿਰ ਮੈਨੂੰ ਇਹ ਵੀ ਪੁੱਛਣਾ ਪਿਆ ਵੀ ਦਾਦਾ ਕਰਦਾ ਕੀ ਸੀ? ਜੋ ਕੁਝ ਤੁਹਾਡੇ ਕੋਲ ਹੈ, ਨਿਊ ਫਰੈਂਡਸ ਕਲੋਨੀ 'ਚ ਕੋਠੀ ਹੋਣਾ ਬੜੀ ਵੱਡੀ ਗਨੀਮਤ ਹੈ। ਦਿੱਲੀ ਦੇ ਵਿੱਚ ਕੋਈ ਚੰਗਾ ਸਰਮਾਏਦਾਰੀ ਹੋਏਗਾ ਤਾਂ ਉੱਥੇ ਘਰ ਲਵੇਗਾ, ਤੇ ਜਿਹਦਾ ਉੱਥੇ ਘਰ ਹੋਏਗਾ, ਕੋਠੀ ਹੋਏਗੀ, ਉਹਦੇ ਕੋਲੇ ਹੋਰ ਵੀ ਬਹੁਤ ਕੁਝ ਹੋਏਗਾ, ਫੈਕਟਰੀਆਂ ਵੀ ਹੋਣਗੀਆਂ, ਸ਼ੋਰੂਮ ਵੀ ਹੋਣਗੇ। ਮੈਂ ਪੁੱਛਿਆ, ਮੈਂ ਕਿਹਾ ਤੁਹਾਡਾ ਦਾਦਾ ਕਰਦਾ ਕੀ ਸੀ? ਉਹਨਾਂ ਫਿਰ ਦੱਸਿਆ ਵੀ ਦਾਦਾ ਜੀ ਸਾਡੇ ਪਾਕਿਸਤਾਨ ਦੇ ਵਿੱਚ ਸਵੇਰੇ ਉੱਠਦੇ ਸੀ, ਗੁਰਦੁਆਰੇ ਜਾਂਦੇ ਸੀ, ਗ੍ਰੰਥੀ ਸਿੰਘ ਨਾਲ ਜਾ ਕੇ ਗੁਰਦੁਆਰੇ ਪ੍ਰਕਾਸ਼ ਕਰਾਉਂਦੇ ਸੀ। ਜਦੋਂ ਪ੍ਰਕਾਸ਼ ਹੋ ਜਾਣਾ ਤੇ ਫਿਰ ਗ੍ਰੰਥੀ ਸਿੰਘ ਨੂੰ ਕਹਿਣਾ ਕਿ ਬਾਬਾ ਜੀ ਮੈਂ ਪਾਠ ਕਰਦੇ ਆ, ਤੁਸੀਂ ਆਰਾਮ ਕਰ ਲਓ, ਮੈਂ ਤਾਬਿਆ ਬਹਿ ਜਾ। ਉਦੋਂ ਘਰੇ ਆਉਂਦੇ ਸੀ ਜਦੋਂ ਸਵੇਰ ਦੀ ਸਮਾਪਤੀ ਹੁੰਦੀ ਸੀ, ਸਵੇਰੇ ਛੇ ਸੱਤ ਵਜੇ ਤੱਕ। ਅੱਜ ਅਸੀਂ ਜੋ ਕੁਝ ਵੀ ਆ ਆਪਣੇ ਦਾਦੇ ਕਰਕੇ ਆ, ਕਿਉਂਕਿ ਉਹਨੇ ਗੁਰੂ ਦੀ ਸੇਵਾ ਕੀਤੀ ਹੈ। ਅੱਜ ਇੱਥੇ ਗੁਰਦੁਆਰੇ ਆ ਕੇ ਸਾਰੇ ਸਭ ਕੁਝ ਮੰਗਣਾ ਚਾਹੁੰਦੇ ਨੇ।
ਪਰ ਇਹ ਪੰਕਤੀ ਆ ਹੁਣੇ ਸੁਖ ਆਸਨ ਹੋਏਗਾ, ਬੜੀਆਂ ਵਿੰਗੀਆਂ ਵਿੰਗੀਆਂ ਟੇਢੀਆਂ ਟੇਢੀਆਂ ਹਿੱਕਾਂ ਲਾਉਣਗੇ ਸਾਰੇ ਕਿ ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਪੁੱਛੋ ਵੀ ਤੁਹਾਨੂੰ ਇਹਦੀ ਸਮਝ ਆਈ? ਇਹ ਸੱਚ ਹੈ। ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ ਉਹਨਾਂ ਦੀ ਸੇਵਾ ਦੁਨੀਆ ਤੋਂ ਗੁਰੂ ਨੇ ਕਰਾਈ। ਮੈਂ ਬੇਨਤੀ ਕਰ ਰਿਹਾ ਸੀ।